ਅੱਜ ਆਪਾਂ ਚੈੱਕ ਕਰਾਂਗੇ Injection ਜ਼ਿਆਦਾ ਕੰਮ ਕਰਦਾ ਜਾਂ ਫਿਰ ਗੋਲੀ ਜਲਦੀ ਕੰਮ ਕਰਦੀ ਆ। ਦੋਨਾਂ ਤੇ ਦੇਖਦੇ ਆ ਵੀ ਕਿਹੜੀ ਚੀਜ਼ ਜ਼ਿਆਦਾ ਕੰਮ ਕਰਦੀ ਆ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਆ ਬੀਟਾਡੀਨ ਆ, ਬਰਾਬਰ ਮਾਤਰਾ ਚ ਲੈ ਲੈਣੀ ਆਪਾਂ। ਦੋਨੇ ਗਲਾਸਾਂ ਦੇ ਵਿੱਚ ਬਰਾਬਰ ਮਾਤਰਾ 'ਚ ਲੈ ਲਈ ਆਪਾਂ ਇਹਨੂੰ। ਹੁਣ ਕਈਆਂ ਨੂੰ ਐ ਹੁੰਦਾ ਵੀ Injection ਛੇਤੀ ਕੰਮ ਕਰਦਾ ਜਾਂ ਗੋਲੀ ਕੰਮ ਛੇਤੀ ਕਰਦੀ ਆ। ਅੱਜ ਆਪਾਂ ਇਹੀ ਪ੍ਰੂਵ ਕਰਾਂਗੇ। ਉਹਦੇ ਵਿੱਚ ਪਾ ਲੈਣਾ ਪਾਣੀ ਬਰਾਬਰ ਮਾਤਰਾ 'ਚ। ਦੋਨਾਂ 'ਚ ਬਰਾਬਰ ਮਾਤਰਾ 'ਚ ਪਾਣੀ ਆ। ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ Injection ਦੀ ਵਰਤੋਂ। ਫਰਕ ਪਿਆ ਨਾ ਮਾਤਰ। ਹੁਣ ਆਪਾਂ ਗੋਲੀ ਕਈਆਂ ਨੂੰ ਵਹਿਮ ਹੁੰਦਾ ਵੀ ਭਾਈ ਗੋਲੀ ਨਾਲ ਗੋਲੀ ਘੱਟ ਅਸਰ ਕਰਦੀ ਹੈ, ਟੀਕੇ ਜ਼ਿਆਦਾ ਅਸਰ ਕਰਦਾ। ਆਹ ਦੇਖਿਓ, ਰੰਗ ਸ਼ੇਡ ਕਰਤਾ। ਇਹ ਆ ਗੋਲੀ ਦਾ ਕਮਾਲ। Injection ਦਾ ਕੰਮ ਕਿੰਨਾ ਕੁ ਓਨਾ ਕੁ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਲਓ ਜੀ, ਹੁਣ ਤੁਸੀਂ ਆਪ ਚੈੱਕ ਕਰੋ ਵੀ ਗੋਲੀ ਛੇਤੀ ਕੰਮ ਕਰਦੀ ਆ ਜਾਂ ਫਿਰ Injection। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।